ਘੱਟ ਤੋਂ ਘੱਟ ਚਾਲੀ ਸਾਲ ਪੁਰਾਣੀ ਦੁਕਾਨ ਪੰਮੀ ਰੇਡੀਓ ਟੀਵੀ ਸੈਂਟਰ।
ਤੀਹ ਸਾਲ ਪਹਿਲਾਂ ਇਹਦਾ ਬਹੁਤ ਮੁਕਾਬਲਾ ਸੀ ਕੈਸਟ ਸੁਣਨ ਦਾ, ਹਰ ਘਰ ਵਿੱਚ ਡੈਕ ਚੱਲਦੇ ਸੀ।
ਅੱਛਾ ਜੀ। ਪ੍ਰੋਗਰਾਮ ਚੱਲ ਰਿਹਾ ਹੈ, ਇਹ ਕੀ ਪ੍ਰੋਗਰਾਮ ਦਾ ਨਾਮ ਪੰਮੇ ਜੀ?
ਅਠਾਰਾਂ ਚੱਲਦਾ ਜੀ ਬਠਿੰਡੇ ਤੋਂ।
ਅੱਛਾ, ਬਠਿੰਡਾ। ਬਾਈ ਜੀ, ਅੱਜ ਤੁਹਾਨੂੰ ਲੈ ਚੱਲਦੇ ਆਂ ਘੱਟ ਤੋਂ ਘੱਟ ਚਾਲੀ ਸਾਲ ਪੁਰਾਣੀ ਦੁਕਾਨ ਪੰਮੀ ਰੇਡੀਓ ਟੀਵੀ ਸੈਂਟਰ, ਸ਼ਹਿਰ ਭਦੌੜ ਔਰ ਡਿਸਟ੍ਰਿਕਟ ਬਰਨਾਲਾ ਵਿਖੇ ਜੀ। ਇਹ ਦੇਖੋ, ਤੁਸੀਂ ਦੇਖ ਰਹੇ ਆ ਪੂਰਾ ਸਮਾਨ ਪਿਆ ਬਾਈ ਜੀ ਕੋਲ, ਗੁਰਚਰਨ ਪੰਮੀ ਜੀ ਸਾਡੇ ਬਾਈ ਜੀ ਸਤਿਕਾਰਯੋਗ। ਇਹ ਪੁਰਾਣੇ ਦੇਖੋ ਡੈਕ ਵਗੈਰਾ ਪਏ ਨੇ। ਅੱਜ ਵੀ ਦੁਕਾਨ ਇਹ ਭਦੌੜ ਦੇ ਵਿੱਚ ਬਿਲਕੁਲ ਬਰਕਰਾਰ ਹੈ ਜੀ। ਇਹ ਦੇਖੋ, ਪੁਰਾਣੀ ਟੇਪ ਰਿਕਾਰਡ ਹੈ, ਇਹ ਵਿੱਚ ਰੇਡੀਓ ਹੈ। ਇਹ ਮੇਰਾ ਖਿਆਲ ਨੈਸ਼ਨਲ ਪੈਨਾਸੋਨਿਕ, ਹਾਂ, ਨੈਸ਼ਨਲ ਪੈਨਾਸੋਨਿਕ ਦੀ ਹੈ ਜੀ। ਇਹ ਦੇਖੋ, ਪੁਰਾਣੇ ਰੇਡੀਓ ਵਗੈਰਾ ਪਏ ਹੈ। ਇਹ ਫਿਲਿਪਸ ਦਾ ਰੇਡੀਓ ਆ ਗਿਆ। ਬਾਕੀ ਸਾਰੀ ਜਾਣਕਾਰੀ ਤੁਹਾਨੂੰ ਮੈਂ ਪੂਰੇ ਵਿਸਥਾਰ ਦੇ ਨਾਲ ਬਾਈ ਪੰਮੀ ਜੀ ਨਾਲ ਆਪਾਂ ਗੱਲਬਾਤ ਕਰਦੇ ਆਂ, ਉਹ ਦੇਣਗੇ। ਆਓ ਮਿਲਾਉਂਦੇ ਹਾਂ ਤੁਹਾਨੂੰ ਗੁਰਚਰਨ ਸਿੰਘ ਪੰਮੀ ਜੀ ਨਾਲ ਜੀ। ਲਓ ਜੀ, ਇਹ ਨੇ ਬਾਈ ਗੁਰਚਰਨ ਸਿੰਘ ਜੀ ਪੰਮੀ, ਜੋ ਕਿ ਮਤਲਬ ਪਿਆਰ ਨਾਲ ਸਾਰੇ ਲੋਕ ਪੰਮੀ ਟੇਪਾਂ ਵਾਲੇ ਦੇ ਨਾਂ ਤੇ ਮਸ਼ਹੂਰ ਹੈ। ਇਹ ਦੇਖੋ, ਆਪਣੇ ਕੰਮ ਦੇ ਵਿੱਚ ਰੁੱਝੇ ਹੋਏ ਨੇ, ਫਿਰ ਵੀ ਇਹਨਾਂ ਤੋਂ ਆਪਾਂ ਆਪਣਾ ਕੀਮਤੀ ਸਮਾਂ ਲਵਾਂਗੇ ਪੰਜ ਦਸ ਮਿੰਟ। ਪੰਮੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ ਬਾਈ ਜੀ।
ਬਾਈ ਸਤਿ ਸ੍ਰੀ ਅਕਾਲ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ, ਮੇਰੀ ਦੁਕਾਨ ਤੇ ਆਏ ਹੋ।
ਬਾਜੀ ਬਾ ਤੁਹਾਡਾ ਧੰਨਵਾਦ ਜਿਹਨਾਂ ਸਾਨੂੰ ਮਤਲਬ ਕੀਮਤੀ ਸਮਾਂ ਦਿੱਤਾ। ਅੱਛਾ, ਥੋੜੀ ਜਿਹੀ ਇੱਕ ਸਾਨੂੰ ਇੱਕ ਜਾਣਕਾਰੀ ਦਿਓ ਪੰਮੀ ਬਾਈ ਜੀ ਆਪਣੀ ਦੁਕਾਨ ਬਾਰੇ ਜੀ।
ਹਾਂਜੀ ਹਾਂਜੀ।
ਮਾੜਾ ਜਿਹਾ ਉੱਚੀ ਬੋਲਿਓ।
ਹਾਂਜੀ ਕਲਸੀ ਸਾਹਿਬ, ਮੈਂ ਬਹੁਤ ਛੋਟੀ ਉਮਰ ਵਿੱਚ ਰੇਡੀਓ ਦਾ ਸ਼ੌਂਕ ਰੱਖਦਾ ਸੀ।
ਅੱਛਾ ਜੀ।
ਕਿਉਂਕਿ ਮੇਰੇ ਵੱਡੇ ਭਾਈ ਸਾਹਿਬ ਕੁਲਦੀਪ ਰੇਡੀਓ ਬਰਨਾਲੇ ਵਾਲੇ
ਜੀ।
ਉਹਨਾਂ ਨੇ ਮੈਨੂੰ ਗੁਣ ਰੇਡੀਓ ਦਾ ਗੁਣ ਦਿੱਤਾ।
ਅੱਛਾ ਜੀ।
ਤੇ ਉਸ ਤੋਂ ਬਾਅਦ ਨਿਹਾਲ ਸਿੰਘ ਵਾਲੇ ਮੈਂ ਜਾ ਕੇ ਰੇਡੀਓ ਟੇ- ਟੇਪ ਰਿਕਾਰਡ ਵਗੈਰਾ ਉਹਨਾਂ ਤੋਂ ਗੁਣ ਲਿਆ।
ਜੀ। ਅੱਛਾ ਜੀ ਬਾਈ ਜੀ।
ਤੇ ਜਿਹੜਾ ਹੁਣ ਹਜੇ ਤੱਕ ਮੇਰਾ ਬਰਕਰਾਰ ਆ, ਲਗਭਗ ਮੈਂ ਪਚਾਸੀ ਉੱਨੀ ਸੌ ਚੁਰਾਸੀ ਪਚਾਸੀ ਤੋਂ ਮੈਂ ਇਹ ਕੰਮ 'ਚ ਵੜ ਗਿਆ ਸੀ।
ਫਿਰ ਤਾਂ ਕਾਫੀ ਪੁਰਾਣੀ ਦੁਕਾਨ ਹੈ ਜੀ ਭਦੌੜ ਚ ਇਹ।
ਹਾਂਜੀ ਹਾਂਜੀ।
ਵਾਹ ਜੀ ਵਾਹ। ਅੱਛਾ, ਹੁਣ ਵੀ ਕੰਮ ਤੁਸੀਂ ਮਤਲਬ ਪੂਰੇ ਸ਼ੌਕ ਨਾਲ ਮਤਲਬ
ਸ਼ੌਕ ਆ ਜੀ ਮੈਨੂੰ। ਮੈਂ ਸਕੂਲ ਤੋਂ ਆ ਕੇ ਮੈਨੂੰ ਡਿਊਟੀ ਮਿਲ ਗਈ ਸੀ ਉੱਨੀ ਸੌ ਅਠਾਨਵੇਂ ਵਿੱਚ ਫਾਦਰ ਸਾਹਿਬ ਦੀ ਜਗ੍ਹਾ ਤੇ ਮੈਨੂੰ।
ਵਾਹ ਜੀ ਵਾਹ। ਅੱਛਾ ਜੀ।
ਤੇ ਉਸ ਤੋਂ ਬਾਅਦ ਮੈਂ ਆਪਦਾ ਸ਼ੌਂਕ ਬਰਕਰਾਰ ਰੱਖਿਆ।
ਠੀਕ ਹੈ ਜੀ।
ਤੇ ਜਿੰਨਾ ਚਿਰ ਜਾਨ ਜਾਣਾ ਤੇ ਉਹ ਮੈਂ ਲੋਕਾਂ।
ਨਹੀਂ, ਹੁਣ ਤਾਂ ਜਿਵੇਂ ਰੇਡੀਓ ਦਾ ਜ਼ਮਾਨਾ ਨਹੀਂ ਹੈ, ਫਿਰ ਤੁਹਾਡੇ ਕੋਲ ਹੁਣ ਗਾਹਕ ਵਗੈਰਾ ਦਾ ਕੀ ਪ੍ਰੋਗਰਾਮ, ਮਤਲਬ ਕਿਵੇਂ ਆਉਂਦੇ ਆ ਜੀ?
ਗਾਹਕ ਬਹੁਤ ਜੀ, ਰੇਡੀਓ ਸੁਣਨ ਵਾਲੇ ਬਹੁਤ ਜ਼ਿਆਦੇ।
ਅੱਛਾ ਜੀ।
ਲੋਕਾਂ ਦੇ ਪਾਸ ਹੋਗਾ ਵੀ ਮੋਬਾਈਲ ਆ ਗਏ, ਵੀ ਉਹ ਮੋਬਾਈਲ ਦਾ ਤੇ ਰੁੱਝ ਗਏ।
ਅੱਛਾ ਜੀ। ਜੀ।
ਪਰ ਹੁਣ ਮੇਰੇ ਕੋਲ ਇਹੋ ਜਿਹੇ ਗਾਹਕ ਨੇ ਜਿਹਨਾਂ ਮੈਂ ਹੁਣ ਵੀ ਸਪੈਸ਼ਲ ਅੱਜ ਵੀ ਅੱਜ ਹੀ ਲੁਧਿਆਣੇ ਤੋਂ ਰਾਮਸਨ ਦਾ ਰੇਡੀਓ ਮੰਗਾ ਕੇ ਦਿੱਤਾ।
ਅੱਛਾ ਜੀ, ਦਿਖਾ ਦਈਏ ਪਰ ਰਾਮਸਨ ਦਾ ਰੇਡੀਓ।
ਇਹ ਰਾਮਸਨ ਦਾ ਰੇਡੀਓ ਆ,
ਅੱਛਾ ਜੀ, ਨਵਾਂ ਲੈ ਕੇ ਆਏ ਹੋ?
ਨਵਾਂ ਲੈ ਕੇ ਉਹਦੀ ਸਿਫਾਰਸ਼ ਤੇ ਲੈ ਕੇ ਆਏ ਆ, ਮੰਗਵਾਇਆ।
ਅੱਛਾ ਜੀ।
ਤੇ ਜਿਹੜੇ ਭੱਠਿਆਂ ਤੇ ਕੰਮ ਕਰਦੇ ਆ
ਅੱਛਾ ਜੀ।
ਜਾਂ ਘਰਾਂ ਵਿੱਚ ਬਜ਼ੁਰਗ ਨੇ, ਉਹ ਹਜੇ ਵੀ ਗੁਰਬਾਣੀ ਨਾਲ ਜੁੜੇ ਹੋਏ ਆ ਤੇ ਪੁਰਾਣੇ ਗੀਤਾਂ ਨਾਲ ਜੁੜੇ ਹੋਏ ਆ।
ਹੂੰ, ਵਾਹ ਜੀ ਵਾਹ।
ਤੇ ਉਹ ਆ ਕੇ ਸ਼ਾਮ ਨੂੰ ਪੁੱਛਦੇ ਆ, ਬਾਈ ਮੇਰਾ ਕਦੋਂ ਰੇਡੀਓ ਠੀਕ ਕਰਕੇ ਦੇਗਾ, ਮੈਂ ਕਿੰਨੇ ਵਜੇ ਲੈ ਕੇ ਆਵਾਂ ਤੁਹਾਡੇ ਕੋਲੇ?
ਬਾਈ ਪੰਮੀ ਜੀ, ਆਹ ਜਿਹੜੀ ਬੈਕ ਸਾਈਡ ਦਾ ਸਿਸਟਮ ਪਿਆ ਗਾ, ਮੈਂ ਨੇੜੇ ਕਰਕੇ ਦਿਖਾਉਣਾ ਆਪਣੇ ਦੋਸਤਾਂ ਨੂੰ। ਇਹ ਕੀ ਸਿਸਟਮ ਹੈ, ਇਹਦੇ ਬਾਰੇ ਸਾਨੂੰ ਮਾੜਾ ਜਿਹਾ ਪਾਓ ਚਾਨਣਾ।
ਹਾਂਜੀ ਹਾਂਜੀ। ਇਹ ਵੀਰ ਜੀ ਅੱਜ ਤੋਂ ਤੀਹ ਸਾਲ ਪਹਿਲਾਂ ਇਹਦਾ ਬਹੁਤ ਮੁਕਾਬਲਾ ਸੀ ਕੈਸਟ ਸੁਣਨ ਦਾ।
ਅੱਛਾ ਜੀ। ਜੀ।
ਹਰ ਘਰ ਵਿੱਚ ਡੈਕ ਚੱਲਦੇ ਸੀਗੇ, ਦੋ ਦੋ ਸਪੀਕਰ ਚੱਲਦੇ ਸੀਗੇ।
ਅੱਛਾ ਜੀ।
ਕੈਸਟ ਨਵੀਂ ਆਉਣੀ, ਭੱਜ ਕੇ ਜਾਣਾ, ਬਾਈ ਜੀ ਕੈਸਟ ਦਿਓ, ਘਰੇ ਜਾ ਕੇ ਅਗਲੇ ਸੁਣਨੀ ਤੇ ਸਵੇਰੇ ਪਾਠ ਸ਼ੌਂਕ ਆਪਦਾ ਪੂਰਾ ਕਰਦੇ ਸੀ।
ਜੀ। ਹੂੰ। ਅੱਛਾ ਜੀ।
ਇਹਦੇ ਵਿੱਚ ਕੈਸਟ ਪੈਂਦੀ ਆ ਜਿਵੇਂ ਇਸ ਤਰ੍ਹਾਂ,
ਅੱਛਾ, ਦਿਖਾ ਦਿਖਾਓ ਇੱਕ ਮਿੰਟ ਮਾੜਾ ਜਿਹਾ, ਇੱਕ ਮਿੰਟ ਆਹ ਦਿਖਾਓ ਸਰੋਤਿਆਂ ਨੂੰ ਨੇੜੇ ਕਰਕੇ ਮਾੜਾ ਜਿਹਾ।
ਹਾਂ ਇਹ ਜਿਵੇਂ ਕੈਸਟ ਆ, ਇਹ ਦੋ ਪਾਸੇ ਹੁੰਦੀ ਆ, ਤੀਹ ਮਿੰਟ ਦੀ ਇੱਧਰ, ਤੀਹ ਮਿੰਟ ਦੀ ਇੱਧਰ।
ਅੱਛਾ ਜੀ, ਦਿਖਾਓ ਫਿਰ ਚਲਾ ਕੇ ਮਾੜਾ ਜਿਹਾ ਕੋਈ ਪੁਰਾਣਾ ਰੰਗ।
ਆਹ ਲਓ ਤੁਹਾਨੂੰ ਪੁਰਾਣਾ ਗਾਇਕ ਨਛੱਤਰ ਸਿੰਘ ਛੱਤਾ ਤੇ ਉਹਦੀ ਆਵਾਜ਼ ਦੇ ਵਿੱਚ ਤੁਹਾਨੂੰ ਗੀਤ ਸੁਣਾਉਣੇ ਆ, ਦਾਜ ਦੀ ਲਾਹਨਤ ਵਿੱਚੋਂ।
ਵਾਹ ਜੀ ਵਾਹ। ਅੱਛਾ ਜੀ।
ਸਾਡੀ ਬੈਠੀ ਕਿੱਥੋਂ ਆ ਕੇ ਤੈਨੂੰ ਸਾਡੇ ਪੇਸ਼ ਨੀ, ਉਦੋਂ ਦਾ ਹੀ ਰਹਿੰਦਾ ਸਾਡੇ ਕਰਕੇ ਕਲੇਸ਼ ਨੀ, ਛੱਡਿਆ ਨਾ ਸਾਡੇ ਪੱਲੇ ਕੱਖ ਨੀ, ਭੁੱਖਿਆਂ ਦੀ ਅਜਣੀ ਨੇ ਭਗਤਾ ਸ਼ਰੀਕੇ ਵਿੱਚ ਨੱਕ ਨੀ, ਭੁੱਖਿਆਂ ਦੀ ਭੁੱਖੀ। ਪਤਾ ਨਹੀਂ ਸੀ ਸਾਡਾ ਕਿੱਥੇ ਵੀ ਗਿਆ ਸੀ ਭੁੱਲ ਕੇ, ਚੰਨ ਜਿਹਾ ਮੁੰਡਾ ਅਸੀਂ ਰੱਖਦਾ ਫਰੰਨ ਕੇ। ਪਤਾ ਨਹੀਂ ਸੀ ਸਾਡਾ ਕਿੱਥੇ ਵੀ ਗਿਆ ਸੀ ਭੁੱਲ ਕੇ, ਚੰਨ ਜਿਹਾ ਮੁੰਡਾ ਅਸੀਂ ਰੱਖਦਾ ਫਰੰਨ ਕੇ। ਆਉਂਦੇ ਹਾਂ ਤੁਸੀਂ ਹਜ਼ਾਰਾਂ ਦੇ ਕੋਠੀਆਂ ਤੇ ਕਾਰਾਂ ਆਉਂਦੇ।
ਵਾਹ ਜੀ। ਹਾਂਜੀ ਪੰਮੀ ਬਾਈ ਜੀ, ਇਹ ਵੀ ਤੁਸੀਂ ਕੈਸਟ ਲਾਈ ਸੀ ਹੁਣ ਜੀ, ਇਹ ਇਹ ਕੈਸਟ ਬਾਰੇ ਥੋੜਾ ਚਾਨਣ ਪਾਓ ਵੀ ਕਿਹਦੀ ਕੈਸਟ ਹੈ, ਕੌਣ ਗਾਇਕ ਹੈ ਔਰ ਸਾਰਾ ਕੀ ਇਹ ਮਤਲਬ ਸਿਸਟਮ ਹੈ ਜੀ।
ਇਹ ਕੈਸਟ ਦਾਜ ਦੀ ਲਾਹਨਤ ਆਈ ਸੀਗੀ, ਮਾਸਟਰ ਰਾਮ ਕੁਮਾਰ ਜੀ ਦਾ ਸੰਗੀਤ ਆ। ਉਹਨਾਂ ਨੇ ਭਦੌੜ ਜਿਹਦੇ ਵਿੱਚ ਵਧੀਆ ਕਲਾਕਾਰ ਨਛੱਤਰ ਛੱਤਾ, ਗੁਰਚਰਨ ਗੋਪੀ, ਪਿਆਰਾ ਸਿੰਘ ਚਹਿਲ, ਨਾਮਵਰ ਗਾਇਕਾਂ ਨੇ ਇਸ ਕੈਸਟ ਨੂੰ ਇੰਨਾ ਉਭਾਰਿਆ ਤੇ ਜਦੋਂ ਕਿ ਇਹ ਪੂਰੀ ਨਹੀਂ ਹੁੰਦੀ ਸੀ।
ਅੱਛਾ, ਮਾਸਟਰ ਰਾਮ ਕੁਮਾਰ ਜੀ ਭਦੌੜ, ਬਹੁਤ ਵੱਡੀ ਸ਼ਖਸੀਅਤ ਨੇ ਉਹ। ਹਾਂਜੀ। ਓਕੇ ਜੀ।
ਕੈਸਟ।
ਅੱਛਾ ਜੀ।
ਜਦੋਂ ਮੈਂ ਇਹ ਕਿਸੇ ਕੰਪਨੀ ਨਾਲ ਕੰਟੈਕਟ ਬਠਿੰਡੇ ਕੀਤਾ, ਤਾਂ ਤਿੰਨ ਦਿਨਾਂ ਵਿੱਚ ਮੈਂ ਸੌ ਕੈਸਟ ਵੇਚਤੀ ਸੀ।
ਜੀ, ਇੰਨੀ ਡਿਮਾਂਡ ਸੀ ਜੀ ਇਸ ਕੈਸਟ ਦੀ?
ਇਹਨੇ ਹਾਂਜੀ, ਉਹਨਾਂ ਤੋਂ ਚੋਰੀ ਬਣਵਾਈ ਕੈਸਟ ਮੈਂ ਮਾਸਟਰ ਰਾਮ ਕੁਮਾਰ ਜੀ ਤੋਂ।
ਫਿਰ ਮਾਸਟਰ ਰਾਮ ਕੁਮਾਰ ਜੀ ਨੇ ਕੋਈ ਇਤਰਾਜ਼ ਤਾਂ ਨਹੀਂ ਜਤਾਇਆ ਜੀ?
ਫਿਰ ਮਾਸਟਰ ਜੀ ਨੇ ਜਦੋਂ ਦੱਸਿਆ ਬਾਅਦ ਚ ਮੈਂ, ਮਾਸਟਰ ਜੀ ਮੈਂ ਤੁਹਾਡੀ ਇੰਨੀ ਕੈਸਟ ਵੇਚਤੀ, ਚਲੋ ਕਹਿੰਦਾ ਮਸ਼ਹੂਰੀ ਹੋ ਗਈ ਤੇ ਮਾਸਟਰ ਜੀ ਬਹੁਤ ਖੁਸ਼ ਹੋਏ, ਕਹਿੰਦੇ ਵੀ ਬਹੁਤ ਤੂੰ ਵਧੀਆ ਕੰਮ ਕੀਤਾ ਇਹ, ਕਿਉਂਕਿ ਉਹ ਦਿੱਲੀਓਂ ਭਰਵਾ ਕੇ ਲਿਆਉਂਦੇ ਸੀ, ਮੈਂ ਬਠਿੰਡੇ ਤੋਂ ਜਾ ਕੇ ਭਰਵਾ ਲਿਆਉਂਦਾ ਸੀਗਾ।
ਅੱਛਾ ਜੀ। ਨਹੀਂ, ਜਿਹੜੀ ਮਤਲਬ ਬਾਅਦ ਦੇ ਵਿੱਚ ਆਪਣੇ ਇੱਕ ਰਵਾਇਤੀ ਗਾਇਕ ਹੋਏ ਨਛੱਤਰ ਛੱਤਾ, ਉਹੀ ਨਛੱਤਰ ਛੱਤਰ ਦੀ ਗੱਲ ਕਰ ਰਹੇ ਤੁਸੀਂ ਜੀ?
ਹਾਂਜੀ ਹਾਂਜੀ, ਸੁਰਤ ਪਿਆਰ ਦੀ ਵਾਲਾ ਨਛੱਤਰ ਛੱਤਾ ਉਹਨਾਂ ਦੇ ਵਿੱਚ ਵੀ ਗਾਇਆ ਤੇ ਮੇਰਾ ਬਹੁਤ ਪਰਮ ਮਿੱਤਰ ਵੀ ਸੀਗਾ ਗੁਰਚਰਨ ਗੋਪੀ, ਮੇਰਾ ਪਰਮ ਮਿੱਤਰ ਸੀ।
ਅੱਛਾ, ਉਹਨਾਂ ਨੇ ਵੀ ਇਹ ਚ ਗਾਇਆ। ਤੇ ਇਹ ਫਿਰ ਨਛੱਤਰ ਛੱਤਾ ਜੀ ਰਾਮ ਕੁਮਾਰ ਸਰ ਜੀ ਕੋਲੋਂ ਸਿੱਖਦੇ ਰਹੇ ਆ ਜੀ?
ਬਿਲਕੁਲ ਜੀ, ਬਹੁਤ ਸ਼ਾਗਿਰਦ ਉਹਨਾਂ ਦੇ ਬਣੇ ਆ ਤੇ ਪਰ ਉਸ ਤੋਂ ਬਾਅਦ ਜਾ ਕੇ ਬਦਲ ਜਾਂਦੇ ਆ।
ਅੱਛਾ ਜੀ, ਇਹਨਾਂ ਦੇ ਸ਼ਾਗਿਰਦ ਦਾ ਮਤਲਬ ਜਾਣੀ ਜੀ।
ਇਹ ਤਾਂ ਨਾ ਫਿਰ ਜਦੋਂ ਗਾਉਣ ਲਿਆ ਤੇ ਬਸ ਉਹਦੇ।
ਹਾਂ, ਇਹ ਤਾਂ ਫਰਕ ਪੈ ਜਾਂਦਾ ਜੀ। ਹਾਂਜੀ ਹਾਂਜੀ
ਪਰ ਮੇਰੇ ਰਾਮ ਕੁਮਾਰ ਜੀ ਮੇਰੇ ਨਾਲ ਹੁਣ ਵੀ ਇੰਨੇ ਨਜ਼ਦੀਕੀ ਆ, ਚਾਹੇ ਉਹ ਰਿਟਾਇਰ ਵੀ ਹੋ ਗਏ ਆ, ਪਰ ਸਾਡੀ ਸਾਂਝ ਇੱਕੋ ਹੀ ਆ।
ਜੀ। ਹਾਂਜੀ। ਨਹੀਂ ਨਹੀਂ ਜੀ, ਸਲਾਮ ਆ ਉਹਨਾਂ ਨੂੰ।
ਤੇ ਹੁਣ ਵੀ ਮੈਂ ਸੰਗੀਤ ਨਾਲ ਜੁੜਿਆ ਮੈਂ ਸਕੂਲ ਦੇ ਵਿੱਚ ਬੱਚਿਆਂ ਨਾਲ ਬ- ਮੈਂ ਜਾਂਦਾ ਉਹਨਾਂ ਨੂੰ ਲੈ ਕੇ ਸੰਗੀਤ।
ਹਾਂਜੀ ਜੀ। ਅੱਛਾ ਜੀ, ਸੰਗੀਤ ਮਤਲਬ ਵਿੱਦਿਅਕ ਮੁਕਾਬਲੇ ਹੁੰਦੇ ਆ।
ਹਾਂ, ਸ਼ਾ- ਸ਼ਾਮ ਨੂੰ ਵੀ ਉਹਨਾਂ ਨੂੰ ਟਾਈਮ ਕੱਢ ਕੇ ਬੱਚਿਆਂ ਨੂੰ ਦੇਈਦਾ, ਕਿਉਂਕਿ ਨਵੀਂ ਪਨੀਰੀ ਚੱਲਦੀ ਰਹੇ ਇਹਨਾਂ ਨਛੱਤਰ ਛੱਤੇ ਵਰਗੇ ਵਾਂਗੂ, ਗੁਰਚਰਨ ਗੋਪੀ ਵਾਂਗੂ।
ਬਹੁਤ ਵਧੀਆ ਜੀ। ਹਾਂਜੀ ਹਾਂਜੀ ਨਹੀਂ ਵਾਹ ਜੀ, ਬਸ ਥੋੜਾ ਬਹੁਤ ਵਧੀਆ ਕਾਰਜ ਹੈ ਇਹ।
ਤੇ ਉਹਨਾਂ ਦਾ ਬਹੁਤ ਦੇਣ ਆ ਰਾਮ ਕੁਮਾਰ ਜੀ ਦੀ।
ਨਹੀਂ, ਰਾਮ ਕੁਮਾਰ ਸਰ ਨੂੰ ਸਲਾਮ ਆ ਜੀ, ਬੜੀ ਵੱਡੀ ਦੇਣ ਆ ਉਹਨਾਂ ਨੇ, ਮਤਲਬ ਬਹੁਤ ਮਿਊਜ਼ਿਕ ਵਾਲੇ ਮੁੰਡੇ, ਬਹੁਤ ਗਾਇਕ ਪੈਦਾ ਕੀਤੇ ਨੇ।
ਹਾਂਜੀ ਹਾਂਜੀ, ਕਿਉਂਕਿ ਮੈਂ ਹਜੇ ਵੀ ਉਹਨੇ ਕੈਸਟਾਂ ਸਾਂਭੀ ਬੈਠਾ, ਜੱਟਾ ਤੇਰੀ ਜੂਨ ਬੁਰੀ, ਦੁੱਲਾ ਜੱਟਾ ਤੇਰੀ ਜੂਨ ਬੁਰੀ, ਦੁੱਲਾ ਸੂਰਮਾ।
ਅੱਛਾ, ਲਓ ਦਿਖਾਓ ਜੱਟਾ ਤੇਰੀ ਜੁਲਬੀ। ਆ ਜੀ, ਤਿੰਨ ਨੰਬਰ ਤੇ ਨੀਚੇ ਸੈਂਟਰ 'ਚ ਹੈ ਮਾਸਟਰ ਰਾਮ ਕੁਮਾਰ ਜੀ, ਹੈ ਨਾ ਜੀ, ਨਾਲ ਹੁਕਮ ਚੰਦ ਮਹਿਤਾ ਜੀ, ਬਲਦੇਵ ਬੱਬੀ ਜੀ, ਉਹਦੇ ਉੱਪਰ ਹੈ ਜੀ ਮੇਜਰ ਖਾਨ ਜੀ, ਫਿਰ ਉੱਪਰ ਮੇਰੇ ਖਿਆਲ ਪਿਆਰਾ ਚਹਿਲ ਜੀ।
ਹਾਂਜੀ ਹਾਂਜੀ, ਪਿਆਰਾ ਸਿੰਘ ਚਹਿਲ ਆ ਜੀ।
ਹਾਂਜੀ, ਪਿਆਰਾ ਸਿੰਘ ਜੀ ਚਹਿਲ, ਬੜੇ ਅੱਛੇ ਮਤਲਬ ਗਾਇਕ ਹੈ।
ਹਾਂ, ਹਜੇ ਵੀ ਮੈਂ ਕੈਸਟਾਂ ਨੂੰ ਹਾਂ ਸਾਂਭੀ ਬੈਠਾ ਤੇ ਸਾਂਭਣ ਵਾਲੇ ਤਾਂ ਬਹੁਤ ਹੋਰ ਵੀ ਹੈਗੇ, ਜਿੰਨੇ ਕੁ ਸ਼ੌਕ ਆ ਮੈਨੂੰ ਉਹਨਾਂ ਮੈਂ ਕਰੀ ਜਾਂਦਾ।
ਬਾਈ ਗੁਰਚਰਨ ਗੋਪੀ ਜੀ। ਠੀਕ ਹੈ ਜੀ, ਬਹੁਤ ਧੰਨਵਾਦ। ਹਾਂਜੀ, ਰੇਡੀਓ ਦੇਖੋ ਇੱਕ ਫਿਲਿਪਸ ਕੰਪਨੀ ਦਾ।
ਬਾਕੀ ਇਹ ਇਸ ਸੰਗੀਤ ਨਾਲ
ਬਾਈ ਜੀ ਕਹਿੰਦੇ ਘੱਟ ਤੋਂ ਘੱਟ ਤੀਹ ਸਾਲ ਪੁਰਾਣਾ ਮੇਰੇ ਕੋਲੇ ਪਿਆ ਗਾ ਤੇ ਬਕਾਇਦਾ ਰੂਪ ਦੇ ਵਿੱਚ ਇਹ ਚੱਲ ਰਿਹਾ ਜੀ। ਤੇ ਪੰਮੀ ਬਾਈ ਜੀ ਨੂੰ ਕਹਿਣਾ ਵੀ ਚਲਾ ਕੇ ਦਿਖਾਓ ਇਹਨੂੰ।
ਹੇ ਪਰਮਾਤਮਾ, ਮੈਨੂੰ ਤਾਂ ਕੇਵਲ ਤੇਰੀ ਸਿਫਤ ਸਲਾਹ ਦਾ ਸ਼ਬਦ ਹੀ ਚਾਹੀਦਾ।
ਲਓ ਜੀ, ਚਲਾ ਕੇ। ਹਾਂਜੀ,
ਮੈਂ ਕੇਵਲ ਉਹ ਹੀ ਸੁਣਨਾ ਚਾਹੁੰਦਾ, ਅਗਰ ਕੋਈ ਪਿਆਰ ਵਿੱਚ ਭਿੱਜ ਕੇ ਮੈਨੂੰ ਸੁਣਾਏ। ਜੈਸਾ ਬੀਜੈ ਸੋ ਲੁਣੈ, ਜੋ ਕੱਟੇ ਸੋ ਖਾਏ। ਅੱਗੇ ਕੁਛ ਨਾ ਹੋਵੇ ਜੇ।
ਇੱਕ ਰੇਡੀਓ ਮੇਰੇ ਕੋਲ ਬਹੁਤ ਹੋ- ਇਸ ਤੋਂ ਵੀ ਪੁਰਾਣਾ ਜੀ, ਛਿਆਹਠ ਸਾਲ ਪੁਰਾਣਾ, ਛਿਆਹਠ ਸਾਲ ਪੁਰਾਣਾ।
ਕਿੰਨੇ ਸਾਲ ਜੀ? ਅੱਛਾ, ਉਹ ਵੀ ਰੇਡੀਓ ਪਿਆ ਆਪਣੇ ਕੋਲੇ
ਹਾਂਜੀ ਹਾਂ, ਮੇਰੇ ਫਾਦਰ ਸਾਹਿਬ ਜੋ ਟੀਚਰ ਲੱਗੇ ਹੋਏ ਸੀਗੇ, ਭਿੱਖੀ ਕੋਲੇ ਕੋਟੜਾ ਪਿੰਡ ਸੀ ਤੇ ਉੱਥੇ ਉਹਨਾਂ ਨੇ ਲਿਆ ਸੀਗਾ ਉਹ, ਤੇ ਉਹ ਸਾਰੇ ਪਿੰਡ ਵਿੱਚ ਇੱਕ ਰੇਡੀਓ ਸੀ।
ਜੀ। ਅੱਛਾ ਜੀ। ਅੱਛਾ ਜੀ, ਉਸ ਟਾਈਮ।
ਹਾਂਜੀ, ਉਹ ਜਿਹੜਾ ਮੇਰਾ ਰੇਡੀਓ ਘਰੇ ਇੱਕ ਉਹਨਾਂ ਦੀ ਯਾਦ ਬਿਲਕੁਲ ਚੱਲਦਾ ਜੀ।
ਹਾਂ ਹਾਂ, ਅੱਛਾ, ਉਹ ਵੀ ਚੱਲਦਾ ਜੀ? ਉਹ ਵੀ ਦੇਖਦੇ ਹਾਂ, ਕੋਈ ਨਹੀਂ, ਘਰੇ ਚੱਲ ਕੇ ਕੋਈ ਗੱਲ ਨਹੀਂ ਜੀ, ਨਾਲੇ ਪੀਵਾਂਗੇ ਚਾਹ ਪਾਣੀ ਤੁਹਾਡੇ ਕੋਲੋਂ।
ਹਾਂਜੀ, ਉਹ ਵੀ ਚੱਲ ਬਣਾ ਲਿਆ ਸੀਗਾ।
ਹਾਂਜੀ ਹਾਂ, ਠੀਕ ਹੈ।
ਬਿਲਕੁਲ ਬਿਲਕੁਲ, ਹਾਂਜੀ ਜੀ ਆਇਆਂ ਨੂੰ।
ਅੱਛਾ, ਬਾਕੀ ਆਹ ਰੇਡੀਓ ਛੋਟੇ ਪਿਆ ਜੀ, ਇਹਨਾਂ ਵੀ ਦਿਓ ਫਿਰ ਸਾਨੂੰ ਜਾਣਕਾਰੀ। ਇਹ ਨਿੱਕੇ ਨਿੱਕੇ ਆਹ ਦੇਖੋ ਇੱਕ ਮਿੰਟ।
ਹਾਂਜੀ, ਇਹ ਸਾਰੇ ਰੇਡੀਓ ਜਿਹੜੇ ਰਿਪੇਅਰ ਵਾਸਤੇ ਆਏ ਹੋਏ ਆ ਮੇਰੇ, ਤੇ ਜਿਵੇਂ ਠੀਕ ਕਰਕੇ ਰੱਖੇ ਆ ਇਹ,
ਅੱਛਾ ਜੀ। ਅੱਛਾ ਜੀ।
ਤੇ
ਦੇਖੋ ਜੀ, ਬੜੀ ਮਿਹਨਤ ਕਰ ਰਹੇ ਆ।
ਹਾਂਜੀ ਬਈ, ਇਹ ਚਾਰਜ ਹੋਣਾ ਰੇਡੀਓ ਆ ਵੈਸੇ।
ਅੱਛਾ ਜੀ, ਮਤਲਬ ਇਹ ਆਪਣਾ ਪੁਰਾਣਾ ਵਿਰਸਾ ਜੀ ਬਾਈ ਜੀ। ਇਸ ਤਰ੍ਹਾਂ ਦੀਆਂ ਦੁਕਾਨਾਂ ਮਿਲਣੀਆਂ ਮਤਲਬ ਹੁਣ ਬਹੁਤ ਮੁਸ਼ਕਲ ਹੈ, ਫਿਰ ਵੀ ਬਾਈ ਜੀ ਮਤਲਬ ਸਾਂਭੀ ਬੈਠੇ ਨੇ।
ਹਾਂਜੀ ਹਾਂ, ਤਕਰੀਬਨ ਮੈਂ
ਇਹ ਪਿੱਛੇ ਵੀ ਦਿਖਾਓ ਰੇਡੀਓ ਸਾਰੇ ਜੀ। ਇਹ ਆ ਦੇਖੋ ਜੀ, ਪਿੱਛੇ ਰੇਡੀਓ ਵਗੈਰਾ ਵੀ ਪਿਆ ਹੈ।
ਇਹ ਵੀ ਸਾ- ਸਾਰੇ ਚਾਲੂ ਹਾਲਤ 'ਚ ਹੀ ਆ, ਇਹਦਾ ਕੋਈ ਬੈਂਡ ਹਿੱਲਿਆ ਵਾ, ਕੋਈ ਹੋਰ ਦਾ।
ਹਾਂਜੀ, ਠੀਕ ਹੈ ਜੀ, ਠੀਕ ਹੈ।
ਹੁਣ ਜਦੋਂ ਕੋਈ ਆਉਂਦਾ ਹੈ ਰਾਮਸਨ ਦੇ ਰੇਡੀਓ, ਐਂਪਲੀਫਾਇਰ ਆ, ਉਹ ਵੀ ਮੇਰਾ ਆਪਣਾ ਹੀ ਸ਼ੌਂਕ ਆ ਕੋਈ।
ਉਹ ਨਵਾਂ ਪਿਆ ਤੁਹਾਡਾ ਰਾਮਸਨ ਦਾ ਰੇਡੀਓ ਹੈ ਨਾ ਜੀ? ਠੀਕ ਹੈ ਜੀ। ਅੱਛਾ ਜੀ, ਇੱਧਰ ਫਿਰ ਇੱਧਰਲੇ ਪਾਸੇ ਆਓ ਜੀ, ਮਾੜਾ ਵੀ ਦਿਖਾਓ।
ਹਾਂਜੀ, ਅੱਸੀ ਦੇ ਵਿੱਚ।
ਕੋਈ ਨਹੀਂ ਜੀ। ਇੱਕ ਆਹ ਦੇਖੋ ਜੀ, ਟੈਲੀਵਿਜ਼ਨ ਹੈ ਛੋਟਾ, ਬਲੈਕ ਐਂਡ ਵਾਈਟ ਆਪਾਂ ਵੀ ਬਾਈ ਜੀ ਮੇਰੇ ਖਿਆਲ ਸ਼ਾਇਦ।
ਹਾਂਜੀ, ਬਲੈਕ ਐਂਡ ਵਾਈਟ ਟੀਵੀ ਇਹ ਇਹ ਚੱਲਦਾ ਹਜੇ ਵੀ।
ਵਾਹ ਜੀ, ਅੱਛਾ ਜੀ, ਹਜੇ ਵੀ ਚੱਲਦਾ ਜੀ ਇਹ?
ਹਾਂਜੀ ਹਾਂਜੀ, ਮੈਂ ਫਿਰ ਇਹ ਚੱਕ ਕੇ ਰੱਖਦਾ ਸੀ, ਮੈਂ ਟੁੱਟ ਨਾ ਜਾਵੇ।
ਅੱਛਾ ਜੀ।
ਤੇ ਨਾਲ ਹੀ ਇੱਕ ਰਿਕਾਰਡ ਮਸ਼ੀਨ ਪਈ ਆ ਰਿਕਾਰਡਿੰਗ ਵਾਲੀ।
ਹਾਂ, ਉਹ ਉੱਪਰ ਸਪੀਕਰ ਵਗੈਰਾ ਤੁਹਾਡੇ ਹੈ ਨਾ?
ਤੇ ਹਾਂਜੀ, ਪੁਰਾਣੇ ਇਹ
ਠੀਕ ਹੈ, ਆ ਜਾਓ ਜੀ ਫਿਰ ਇੱਧਰਲੇ ਪਾਸੇ ਆ ਜਾਓ ਮਾੜਾ। ਹਾਂਜੀ, ਆੜਾ ਪੂਰਾ ਸਮਾਨ ਪਿਆ ਇਹ, ਮਤਲਬ ਇਹਦੇ ਬਾਰੇ ਦੋ ਜਾਣਕਾਰੀ ਫਿਰ ਸਾਨੂੰ।
ਆ ਜਿਵੇਂ ਟਰੈਕਟਰਾਂ ਦੇ ਡੈਕ ਲੱਗਦੇ ਹੁੰਦੇ ਸੀ ਪਹਿਲਾਂ
ਅੱਛਾ ਜੀ।
ਤੇ ਬੱਸਾਂ 'ਚ ਵੀ ਲੱਗਦੇ ਰਹੇ ਆ।
ਜੀ।
ਮੈਂ ਬੱਸਾਂ ਦੇ ਵਿੱਚ ਵੀ ਬਹੁਤ ਡੈਕ ਲਾਏ ਆ।
ਅੱਛਾ ਜੀ।
ਤੇ ਜਦੋਂ ਗੋਬਿੰਦ ਬਾਡੀ ਵਾਲਿਆਂ ਨੇ ਸ਼ੁਰੂ ਕੰਮ ਕੀਤਾ ਸੀਗਾ ਤੇ ਉਹਨਾਂ ਦੇ ਕਰਮਗੜ੍ਹ ਬੱਸ, ਖਾਲਸਾ ਬੱਸ, ਰੋਡਵੇਜ ਦੀਆਂ ਬੱਸਾਂ 'ਚ, ਯਾਨੀ ਫਰੀਦਕੋਟ ਤੱਕ ਮੇਰੇ ਡੈਕ ਜਾਂਦੇ ਸੀ ਪੰਮੀ ਰੇਡੀਓ ਦੇ ਨਾਂ ਤੇ।
ਓਕੇ ਜੀ। ਅੱਛਾ ਜੀ। ਅੱਛਾ, ਆਹ ਡੈਕ ਹੁੰਦਾ ਸੀ ਜੀ ਉਹ?
ਨਹੀਂ, ਉਹ ਹੋਰ ਤਰ੍ਹਾਂ ਦੇ ਹੁੰਦੇ ਸੀ, ਇਹ ਉਸ ਤੋਂ ਬਾਅਦ ਚੱਲੇ ਆ।
ਅੱਛਾ ਜੀ, ਅੱਛਾ ਜੀ। ਓਕੇ ਜੀ, ਓਕੇ।
ਜਿਵੇਂ ਹੁਣ ਘਰਾਂ ਦੇ ਵਿੱਚ ਜਿਵੇਂ ਆਮ ਛੋਟੇ ਸ਼ੌਂਕ ਆ, ਇਹ ਵੀ ਟਰੈਕਟਰ ਦੇ ਲੱਗ ਜਾਂਦੇ ਆ, ਇਹ ਵੀ ਟਰੈਕਟਰ ਦੇ ਲੱਗ ਜਾਂਦੇ ਆ।
ਅੱਛਾ ਜੀ, ਅੱਛਾ ਅੱਛਾ।
ਤੇ ਆਹ ਜਿਵੇਂ ਤੁਸੀਂ ਸਾਰੇ ਜਾਣਦੇ ਹੀ ਹੋ, ਬੂਫਰ ਵਗੈਰਾ ਚੱਲਦੇ ਆ।
ਹਾਂ, ਇਹ ਬੂਫਰ ਵਗੈਰਾ ਤਾਂ ਸਾਡੇ ਜ਼ਮਾਨੇ ਦਾ ਸਾਰਾ ਨਵਾਂ ਸਿਸਟਮ ਹੈ।
ਤੇ ਉਹ ਸਿਸਟਮ ਜਿਹੜਾ ਸੀਗਾ
ਅੱਛਾ ਜੀ, ਆਹ ਦੇਖੋ ਜੀ, ਇੱਧਰ ਵੀ ਪਿਆ ਉਹ ਸਮਾਨ। ਅੱਛਾ, ਆਹ ਪੂਰਾ ਤੁਹਾਡਾ ਰਿਪੇਅਰ ਵਾਲਾ ਸਮਾਨ ਹੈ ਜੀ।
ਆਹ ਸਾਡਾ, ਹਾਂਜੀ, ਪੁਰਾਣਾ ਰਿਪੇਅਰ ਵਾਲਾ ਹੋਇਆ ਵਾ, ਇਹ ਪੁਰਾਣਾ ਡੈਕ ਪਿਆ ਇਹ ਵੀ।
ਹਾਂ, ਇਹ ਵੀ ਦਿਖਾ ਦਿੰਦੇ ਹਾਂ। ਹਾਂ ਜੀ।
ਇਹ ਜਦੋਂ ਤੋਂ ਮੈਂ ਦੁਕਾਨ ਕੀਤੀ ਉਦੋਂ ਤੋਂ ਸੀਗਾ ਇਹ ਡੈਕ ਮੇਰੇ ਕੋਲ ਚੱਲਦਾ ਕੈਸ਼।
ਆਓ ਪਰਾਂ ਫਿਰ ਆਹ ਕੈਸਟਾਂ ਪਈਆਂ ਜੀ।
ਹਾਂਜੀ,
ਆਹ ਕੈ- ਅੱਛਾ ਜੀ, ਆਹ ਕੈਸਟਾਂ ਜਿਹੜੀਆਂ ਬਾਈ ਨੇ ਡੈਕ 'ਚ ਆਪਾਂ ਨੂੰ ਚਲਾ ਕੇ ਦਿਖਾਈਆਂ ਸੀ, ਉਹੀ ਹੈ ਨਾ ਜੀ ਇਹ?
ਆਹ ਨੈਸ਼ਨਲ ਪੈਨਾਸੋਨਿਕ ਦੀ ਟੇਪ ਰਿਕਾਰਡ ਆ।
ਇਹ ਵੀ ਦਿਖਾ ਦਿੰਦੇ ਹਾਂ ਜੀ।
ਕਿਸੇ ਟਾਈਮ 'ਚ ਦਸ ਹਜ਼ਾਰ ਰੁਪਏ ਦੀ ਕੀਮਤ ਸੀ ਇਹਦੀ।
ਇਹਦੀ ਜੀ।
ਹਾਂਜੀ, ਤੇ ਹੁਣ ਚਾਲੂ ਹਾਲਤ ਹੈਗੀ ਆ, ਪਰ ਪਈ ਯਾਰ ਹੁਣ ਸੁਣਿਆ ਨਹੀਂ ਜਾਂਦਾ, ਟਾਈਮ ਨਹੀਂ ਹੁੰਦਾ।
ਠੀਕ ਹੈ ਜੀ, ਠੀਕ। ਅੱਛਾ ਜੀ। ਹਾਂ, ਟਾਈਮ ਬਾਕੀ ਹੁਣ ਸਮਾਂ ਚੇਂਜ ਹੋ ਗਿਆ ਜੀ, ਮੋਬਾਈਲ ਦੇ ਸਰ।
ਹਾਂਜੀ, ਸਭ ਤੋਂ ਪਹਿਲਾਂ ਮੇਰੀ ਇਹ ਜਿਹੜੀ ਮਸ਼ੀਨ ਸੀ ਰਿਕਾਰਡਿੰਗ ਕਰਨ ਦੀ, ਇੱਕ ਮੇਰੀ ਇਹ ਯਾਦ ਆ, ਭੁੱਲ ਯਾਦ ਮੇਰੀ
ਅੱਛਾ ਬਾਜੀ, ਆਹ ਦੇਖੋ ਜੀ ਬੜੇ ਨੇੜੇ ਤੋਂ। ਅੱਛਾ, ਸਭ ਤੋਂ ਪੁਰਾਣੀ ਮਸ਼ੀਨ ਹੈ ਤੁਹਾਡੀ?
ਪੁਰਾਣੀ, ਮੈਂ ਇਹਦੇ ਉੱਤੇ ਸ਼ੁਰੂਆਤ ਦੁਕਾਨ ਦੀ ਕੀਤੀ ਸੀਗੀ।
ਹਾਂਜੀ।
ਹੁਣ ਮੈਨੂੰ
ਅੱਛਾ, ਆਹ ਮਸ਼ੀਨ ਤੇ ਇਹਦੇ ਤੇ ਫਿਰ ਕੀ ਮਸ਼ੀਨ- ਕੀ ਕਰਦੇ ਸੀ?
ਇਹ ਇਹਦੇ ਉੱਤੇ ਰਿਕਾਰਡ ਰੱਖ ਕੇ ਰੀਲਾਂ ਭਰਦੇ, ਨਾਲ ਮੇਰੇ ਕੋਲ ਸੋਨੀ ਟੋਨ ਟੇਪ ਰਿਕਾਰਡ ਹੁੰਦੀ ਸੀਗੀ ਤੇ ਉਹ ਸੋਨੀ ਟੋਨ ਟੇਪ ਦੇ ਰਿਕਾਰਡ ਕਰਕੇ ਕੱਲ ਨੂੰ ਸੱਠ ਮਿੰਟ ਦੀ ਰੀਲ ਜਿਹੜੀ ਉਹਦੀ ਖੁਆਇਸ਼ ਹੁੰਦੀ ਸੀ ਗੀਤਾਂ ਦੀ, ਉਹ ਭਰ ਦਿੰਦੇ ਸੀਗੇ।
ਅੱਛਾ ਜੀ। ਅੱਛਾ ਜੀ। ਅੱਛਾ ਜੀ। ਜੀ।
ਉਸ ਤੋਂ ਬਾਅਦ ਹਾਂਜੀ ਹਾਂਜੀ ਹਾਂਜੀ,
ਬੜਾ ਅੱਛਾ ਜ਼ਮਾਨਾ ਸੀ ਜੀ ਉਹ ਮੇਰੇ ਹਿਸਾਬ 'ਚ ਹੈ। ਆਹ ਦਿਖਾ ਦਿਓ ਮਾੜੀ ਜਿਹੀ ਮਸ਼ੀਨ ਇੱਕ ਵਾਰੀ ਨੇੜੋਂ। ਆਹ ਦੇਖੋ ਜੀ, ਹਜੇ ਵੀ ਮਤਲਬ ਪਈ ਹੈ ਬਾਈ ਜੀ ਕੋਲੇ ਸਾਂਭੀ ਵੀ।
ਤੇ ਪਰ ਇਹਦੀ ਕੂਹਣੀ ਵਗੈਰਾ ਟੁੱਟ ਗਈ ਮੈਥੋਂ, ਕਿਉਂਕਿ ਮੇਰੀ ਇੱਕ ਤਰਾਦਸ਼ੀ ਹੋ ਗਈ ਸੀ ਮੇਰੇ ਨਾਲ।
ਹਾਂ। ਅੱਛਾ ਜੀ।
ਉੱਨੀ ਸੌ ਇਕਾਨਵੇਂ ਚ ਮੇਰੀ ਦੁਕਾਨ ਨੂੰ ਅੱਗ ਲਾਤੀ ਸੀ ਕਿਸੇ ਇਨਸਾਨ ਨੇ, ਤੇ ਉਸ ਤੋਂ ਬਾਅਦ ਕੁਛ ਮੇਰਾ ਸਮਾਨ ਸਾਂਭਿਆ ਵਾ, ਬਚਿਆ ਵਾ, ਮੈਂ ਸਾਂਭ ਲਿਆ ਸੀਗਾ ਤੇ ਉਸ ਤੋਂ ਬਾਅਦ ਸ਼ੁਰੂ ਕੀਤਾ ਜੀ ਫਿਰ ਇਹ।
ਉਹ ਮਾਈ ਗੋਡ, ਅੱਛਾ ਜੀ। ਹਾਂਜੀ, ਚਲੋ ਠੀਕ ਹੈ। ਅੱਛਾ, ਇੱਕ ਆਹ ਜਿਹੜੇ ਮਤਲਬ ਸਪੀਕਰ ਪਿਆ ਹੈ ਇਹ, ਆਹ ਦੇਖੋ ਵੀ ਪੁਰਾਣਾ ਸਿਸਟਮ ਹੀ ਲੱਗਦਾ ਮੈਨੂੰ ਕੋਈ।
ਹਾਂਜੀ, ਇਹ ਵੀ ਸਪੀਕਰ ਜਿਹੜੇ ਆ, ਜਿਵੇਂ ਵੀ ਇਹਨਾਂ ਦੇ ਪਰਦੇ ਵਗੈਰਾ ਦੁਬਾਰੇ ਪੈ ਜਾਂਦੇ ਆ।
ਹੂੰ। ਅੱਛਾ ਜੀ।
ਜਿਵੇਂ ਇਹ ਫਟਿਆ ਹੋਇਆ ਸਪੀਕਰ ਆ ਨਾ, ਇਹ ਦੁਬਾਰੇ ਕਿਸੇ ਤੇ ਨਹੀਂ ਹਿੰਮਤ ਹੁੰਦੀ ਲੈਣ ਦੀ, ਤੇ ਉਹ ਕਹਿੰਦਾ ਮੇਰਾ ਪਰਦਾ ਪਾ ਦੇ, ਉਹਦਾ ਸੌ ਪੰਜਾਹ ਰੁਪਏ ਚ ਸਪੀਕਰ ਚੱਲ ਪੈਂਦਾ।
ਹਾਂਜੀ। ਜੀ। ਅੱਛਾ, ਮਤਲਬ ਇਹਦੇ ਜਿਹੜੀ ਸਾਊਂਡ ਆਉਂਦੀ ਹੈ ਇਹਦੇ ਵਿੱਚ।
ਹਾਂਜੀ, ਇਹ ਸਾਊਂਡ ਸਿਸਟਮ ਆ।
ਓਕੇ ਓਕੇ, ਠੀਕ।
ਤੇ ਇੱਕ ਆ ਤੁਹਾਨੂੰ ਸਪੀਕਰ ਸਭ ਤੋਂ ਪੁਰਾਣਾ ਦਿਖਾਉਣਾ।
ਲਿਆਓ ਜੀ, ਹਾਂਜੀ।
ਇਹ ਸਪੀਕਰ ਘੱਟੋ ਘੱਟ ਜੀ ਇਹ ਵੀ ਸੱਠ ਸੱਤਰ ਸਾਲ ਪੁਰਾਣਾ।
ਲੈ ਫਿਰ ਇਹਨੂੰ ਐਂ ਕਰਕੇ ਟੇਢਾ ਜਿਹਾ ਕਰਕੇ ਦਿਖਾਓ ਮਾੜਾ ਜਿਹਾ।
ਇੱਕੋ ਕੰਪਨੀ ਦਾ ਰੇਡੀਓ ਆਉਂਦਾ ਹੁੰਦਾ ਸੀ।
ਬੈਕ ਸਾਈਡ ਦਿਖਾਓ ਇਹਦੇ ਜੀ। ਅੱਛਾ ਜੀ।
ਹਾਂਜੀ, ਇਹ ਜਾਪਾਨ ਦਾ ਸਪੀਕਰ ਹੈ ਜੀ ਇਹ।
ਮੇਡ ਇਨ ਜਾਪਾਨ, ਵਾਹ ਜੀ ਵਾਹ।
ਹਾਂਜੀ, ਇਹ ਜਿਹੜੇ ਰੇਡੀਓ, ਜਿਹੜਾ ਤੁਹਾਨੂੰ ਮੈਂ ਰੇਡੀਓ ਦਿਖਾਊਂਗਾ ਛਿਆਹਠ ਸਾਲ ਪੁਰਾਣਾ, ਉਹਦੇ ਹਾਂਜੀ ਉਹਦੇ ਵਿੱਚ ਹੀ ਲੱਗਿਆ ਹੋਇਆ।
ਅੱਛਾ ਜੀ। ਆਪਣੇ ਘਰੇ ਪਿਆ ਇਹਦਾ। ਅੱਛਾ ਜੀ। ਬਹੁਤ ਪੁਰਾਣਾ ਖਜ਼ਾਨਾ ਸਾਂਭੀ ਬੈਠੇ ਮਹਾਰਾਜ ਤੁਸੀਂ, ਹੈਂ।
ਤੇ ਬਾਕੀ ਆ ਤਾਂ ਹੁਣ ਜਿਵੇਂ ਨਵੇਂ ਸਿਸਟਮ ਚੱਲਦੇ ਸੀਗੇ ਉਹ ਚੱਲੀ ਗਏ ਆ।
ਬੱਲੇ ਬੱਲੇ। ਹਾਂਜੀ ਹਾਂਜੀ ਹਾਂਜੀ। ਇੱਕ ਆਹ ਟੇਪ ਰਿਕਾਰਡ ਵੀ ਪਈ ਹੈ ਮੇਰੇ ਖਿਆਲ ਸ਼ਾਇਦ।
ਹਾਂਜੀ, ਇਹ ਵੀ ਟੇਪ ਰਿਕਾਰਡ ਹੈ, ਇਹ ਇੰਡੀਆ ਮੇਡ ਇਨ ਇੰਡੀਆ ਆਪਣੀ ਜੀ।
ਹੂੰ। ਅੱਛਾ ਅੱਛਾ, ਮੇਡ ਇਨ ਇੰਡੀਆ ਇਹ। ਹਾਂ, ਉੱਪਰ ਦੇਖੋ ਪਿਆ ਜੀ ਬਾਈ ਜੀ ਦਾ ਪੂਰਾ ਰਿਪੇਅਰ ਵਾਲਾ ਸਿਸਟਮ ਹੈ ਜਿਵੇਂ ਮਤਲਬ।
ਹਾਂਜੀ, ਜਿਵੇਂ ਗੱਡੀਆਂ ਦੇ ਹੈਗੇ ਜੀ।
ਹਾਂ, ਜਾਂ ਫਿਰ ਉਹੀ ਕੈਸਟਾਂ ਵਗੈਰਾ ਹਨਾ।
ਹਾਂਜੀ ਹਾਂਜੀ, ਉਹ ਜਿਹੜੀ ਆਪਾਂ ਡੈਕ ਚਲਾ ਕੇ ਦਿਖਾਈਏ ਤੁਹਾਨੂੰ।
ਠੀਕ ਹੈ ਜੀ, ਠੀਕ। ਲਓ ਜੀ ਬਾਈ ਜੀ ਦੇ ਹੁਣ ਆਪਾਂ ਆ ਚੁੱਕੇ ਹਾਂ ਘਰੇ ਅੰਦਰ, ਤੇ ਇਹ ਰੇਡੀਓ ਆ ਬਾਈ ਜੀ ਦੱਸਦੇ। ਇੱਕ ਮਿੰਟ, ਮੈਂ ਤੁਹਾਨੂੰ ਬਹੁਤ ਨੇੜੋਂ ਦਿਖਾ ਦਾਂ ਜੀ। ਇਹ ਦੇਖੋ ਜੀ। ਅੱਛਾ ਭਾਈ ਜੀ, ਕਿੰਨੇ ਸਾਲ ਪੁਰਾਣਾ ਰੇਡੀਓ ਹੈ ਜੀ?
ਇਹ ਇਹ ਉੱਨੀ ਸੌ ਅਠਵੰਜਾ ਚ ਮੇਰੇ ਫਾਦਰ ਸਾਹਿਬ ਨੇ ਲਿਆ ਸੀਗਾ ਜੀ।
ਉੱਨੀ ਸੌ ਅਠਵੰਜਾ।
ਹਾਂਜੀ, ਤੇ ਇਹ ਸੀਗਾ ਭਿੱਖੀ ਦੇ ਕੋਲੇ ਪਿੰਡ ਕੋਲਡ ਆ, ਉਹਨਾਂ ਦੀ ਉੱਥੇ ਡਿਊਟੀ ਸੀ।
ਬੱਲੇ ਬੱਲੇ, ਤਕੜਾ ਸਮਾਂ ਹੋ ਗਿਆ ਜੀ।
ਯਾਨੀ ਇਹ ਇਕੱਲਾ ਉਸੇ ਪਿੰਡ ਵਿੱਚ ਇਕੱਲਾ ਇੱਕ ਰੇਡੀਓ ਸੀ।
ਉਸ ਟਾਈਮ। ਅੱਛਾ ਜੀ।
ਹਾਂਜੀ, ਜਦੋਂ ਕੋਈ ਰੰਡੂ ਰਾਮ ਉਹਨਾਂ ਦੇ ਪ੍ਰੋਗਰਾਮ ਸ਼ੁਰੂ ਹੁੰਦੇ, ਦਿਹਾਤੀ ਪ੍ਰੋਗਰਾਮ ਸ਼ੁਰੂ ਹੁੰਦਾ, ਤਾਂ ਆਸੇ ਪਾਸੇ ਦੇ ਲੋਕ ਅਹ ਜਿਹੜੇ ਗੁਆੜ ਦੇ ਹੁੰਦੇ, ਹੋਰ ਸੱਥਾਂ ਵਾਲੇ ਲੋਕ ਆ ਕੇ ਸੁਣਦੇ, ਖਬਰਾਂ ਸੁਣਦੇ ਆ ਕੇ।
ਹਾਂਜੀ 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 ਹਾਂਜੀ। ਇੱਥੇ ਘਰੇ ਤੁਹਾਡੇ ਕੋਲ ਸੁਣਦੇ ਹੁੰਦੇ ਸੀ ਜੀ? ਨਾ ਤੁਹਾਡੇ ਫਾਦਰ ਸਾਹਿਬ?
ਨਹੀਂ, ਮੈਂ ਤਾਂ ਉਸ ਜੋ ਮੇਰਾ ਜਨਮ ਹੀ ਨਹੀਂ ਹੋਇਆ ਸੀ ਮੇਰਾ ਤਾਂ।
ਹਾਂ, ਸੌਰੀ ਸੌਰੀ ਸੌਰੀ, ਫਾਦਰ ਸਾਹਿਬ ਕੋਲੇ। ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ, ਤੇ ਬਿਲਕੁਲ ਹਾਂਜੀ ਚੱਲਦਾ ਰੇਡੀਓ ਇਹ।
ਅੱਛਾ, ਹੁਣ ਇਹ ਰੇਡੀਓ ਹੁਣ ਚੱਲਦਾ ਜੀ ਇਹ ਬਿਲਕੁਲ? ਪਹਿਲਾਂ ਰੇਡੀਓ ਦਿਖਾ ਦੇ, ਫਿਰ ਬਾਅਦ ਸਾਨੂੰ ਤੁਸੀਂ ਚਲਾ ਕੇ ਦਿਖਾ ਦਿਓ, ਠੀਕ ਹੈ ਜੀ।
ਹਾਂਜੀ ਹਾਂਜੀ,
ਲਓ ਜੀ, ਦੇਖੋ ਰੇਡੀਓ ਬਹੁਤ ਹੀ ਸਾਫ਼ ਹਾਲਤ ਦੇ ਵਿੱਚ ਪਿਆ ਗਾ। ਇਹ ਦੇਖੋ ਲਿਖਿਆ ਜੀ।
ਹੁਣ ਮੇਰਾ ਐਫ ਐਮ ਬਠਿੰਡਾ ਵੀ ਇਹਦੇ ਵਿੱਚ ਫਿੱਟ ਕੀਤਾ ਹੋਇਆ।
ਹਾਂਜੀ। ਅੱਛਾ ਜੀ, ਅੱਛਾ ਅੱਛਾ ਅੱਛਾ।
ਹਾਂਜੀ,
ਫਿਰ ਐਂ ਕਰੋ, ਸਾਨੂੰ ਸਾਨੂੰ ਫਿਰ ਬਠਿੰਡਾ ਹੀ ਸੁਣਾਓ, ਠੀਕ ਹੈ ਜੀ।
ਠੀਕ ਹੈ ਜੀ।
ਪੇਸ਼ ਕੀਤਾ ਗਿਆ ਗੀਤ ਇਹਨਾਂ ਨੂੰ ਬਹੁਤ
ਆਓ ਫਿਰ ਇਹਨੂੰ।
ਲਓ ਜੀ, ਆਕਾਸ਼ਵਾਣੀ
ਵਧੀਆ ਲੱਗਿਆ।
ਜੀ, ਸ਼ੁਕਰੀਆ ਜੀ, ਤੁਸੀਂ ਪ੍ਰੋਗਰਾਮ ਪਸੰਦ ਕੀਤੇ।
ਬਠਿੰਡਾ।
ਨਾਲੇ ਇਹਨਾਂ ਨੇ ਲਿਖਿਆ ਕਿ ਟਾਈਮ ਦਸ ਵਜੇ ਕਾਫੀ ਪੁਰਾਣੇ ਬਜ਼ੁਰਗਾਂ ਬਜ਼ੁਰਗਾਂ ਦੇ ਨਾਲ ਖਾਸ ਤੌਰ ਤੇ ਪਿੰਡ ਦੇ ਵਸਨੀਕਾਂ ਦੇ ਗੀਤ ਸੁਣ ਕੇ ਉਹਨਾਂ ਨੂੰ ਬਹੁਤ ਖੁਸ਼ੀ ਹੋਈ।
ਜੀ, ਇਹਨਾਂ ਨੇ ਉਸ ਗੱਲ ਦੀ ਗੀਤ ਪ੍ਰੋਗਰਾਮ ਦੀ ਗੱਲ ਕੀਤੀ ਹੈ, ਗੀਤ ਬਣਾਵਾਂਗੇ ਜਿਹਦੇ ਵਿੱਚ
ਅੱਛਾ, ਤੇ ਗੀਤ ਵਗੈਰਾ ਵੀ ਕੋਈ ਚੱਲੂ ਜੀ ਹੁਣ?
ਜੀ
ਪੁਰਾਣੇ ਗੀਤ ਚਲਾਏ ਗਏ।
ਹਾਂਜੀ, ਹੁਣ ਗੀਤ ਚੱਲੂ ਲਾਲ ਚੰਦ ਯਮਲਾ ਜੱਟ ਜੀ ਦਾ,
ਬਹੁਤ ਬਹੁਤ ਸ਼ੁਕਰੀਆ ਜੀ ਪ੍ਰੋਗਰਾਮ ਦੇ ਵਿੱਚ ਖਤ ਲਿਖ ਕੇ ਭੇਜਣ ਲਈ।
ਅੱਛਾ ਜੀ।
ਤੇ ਸੁਣੋ।
ਤੇ ਫਿਰ ਇੱਕ ਹੋਰ ਵਕਫਾ ਲੈ ਲਈਏ ਜੀ ਵਿੱਚੋਂ ਆਪਾਂ।
ਬਿਲਕੁਲ, ਇਹ ਜ਼ਰੂਰੀ ਵੀ ਹੈ।
ਹੂੰ
ਇਹ ਪ੍ਰੋਗਰਾਮ ਚੱਲ ਰਿਹਾ ਹੈ, ਇਹ ਕੀ ਪ੍ਰੋਗਰਾਮ ਦਾ ਨਾਮ ਹੈ ਪੰਮੇ ਜੀ?
ਸਾਨੂੰ ਸਾਰੇ ਹੀ ਪ੍ਰੋਗਰਾਮ ਵਧੀਆ ਲੱਗਦੇ ਨੇ, ਇੱਕ ਸੱਚ ਇਹ ਸਵਾਲ ਕੀਤਾ ਕਹੋ
ਅਠਾਰਾਂ ਗੱਲ ਜੀ ਬਠਿੰਡੇ ਤੋਂ।
ਅੱਛਾ, ਇਹ ਬਠਿੰਡਾ ਚੱਲ ਰਿਹਾ ਹੈ।
ਦਾ ਹੈ।
ਹਾਂਜੀ,
ਕੀ ਸੱਚ ਪੁੱਛ ਰਹੇ ਨੇ ਜੀ?
ਹਾਂ, ਇਹ ਸੱਚ ਪੁੱਛਣਾ ਚਾਹੁੰਦੇ ਨੇ ਕਿ ਰਣਧੀਰ
ਲਓ ਜੀ ਦੇਖੋ।
ਇਹਦੇ ਵਿੱਚ ਮੈਂ ਐਫ ਐਮ ਬਲੇਡ ਲਾਈ ਸੀਗੀ,
ਸਰ ਸੱਚੀ ਰਿਟਾਇਰ ਹੋ ਰਹੇ ਨੇ?
ਅੱਛਾ ਜੀ,
ਇਹ ਆਪਦੇ ਸ਼ੌਂਕ ਮੁਤਾਬਕ।
ਜੀ।
ਠੀਕ ਹੈ ਜੀ, ਠੀਕ ਹੈ ਜੀ,
ਹਾਂਜੀ,
ਖੁਸ਼ਪ੍ਰੀਤ ਕੌਰ ਜੀ, ਉਹ ਰਿਟਾਇਰ ਨਹੀਂ ਹੋ ਰਹੇ, ਉਹ ਆਪਣੀ ਜ਼ਿੰਦਗੀ।
ਧੰਨਵਾਦ ਜੀ, ਬਹੁਤ ਬਹੁਤ ਸੁੰਦਰ।
ਲੋ ਜੀ, ਆ ਮੇਜ਼ ਤੁਸੀਂ ਜਿਹੜਾ ਦੇਖ ਰਹੇ ਹੋ, ਵੈਸੇ ਇਹ ਤਾਂ ਕੋਈ ਏਡੀ ਗੱਲ ਨਹੀਂ ਹੈ, ਫਿਰ ਵੀ ਇਹ ਵੀ ਮਤਲਬ ਘੱਟ ਤੋਂ ਘੱਟ ਚਾਲੀ ਸਾਲ ਪੁਰਾਣਾ ਮਤਲਬ ਮੇਜ਼ ਬਣਿਆ ਇਹ। ਇਹ ਬਾਈ ਜੀ ਦੀ ਦੁਕਾਨ ਤੇ ਪਿਆ ਹੁੰਦਾ ਸੀ। ਹੁਣ ਤਾਂ ਵਿਚਾਰਾ ਚਲੋ ਖਸਤਾ ਹਾਲਤ 'ਚ ਹੋ ਗਿਆ। ਪਤਾ ਨਹੀਂ ਕਿੰਨੇ ਕੁ ਮਤਲਬ ਇੱਥੇ ਗਾਹਕ ਵਗੈਰਾ ਬੈਠਦੇ ਹੋਣਗੇ, ਕੋਈ ਯਾਰ ਮਿੱਤਰ ਆ ਕੇ। ਯਾਨੀ ਕਿ ਬਾਈ ਨੂੰ ਪੁਰਾਣੀਆਂ ਚੀਜ਼ਾਂ ਸਾਂਭਣ ਦਾ ਬਹੁਤ ਸ਼ੌਂਕ ਹੈ। ਤੇ ਆਓ ਲਾਸਟ ਗੱਲ ਕਰਦੇ ਹਾਂ ਬਾਈ ਜੀ। ਬਾਈ ਪੰਮੀ ਜੀ, ਤੁਹਾਡਾ ਜੀ ਬਹੁਤ ਬਹੁਤ ਧੰਨਵਾਦ ਜੀ, ਜਿਨ੍ਹਾਂ ਨੇ ਤੁਸੀਂ ਸਾਨੂੰ ਮਤਲਬ ਆਪਣਾ ਇੰਨਾ ਕੀਮਤੀ ਸਮਾਂ ਦਿੱਤਾ।
ਇਹ ਤੁਹਾਡਾ ਵੀ ਬਹੁਤ ਧੰਨਵਾਦ। ਤੇ ਸਾਰੇ ਵੀਰਾਂ ਨੂੰ ਮੈਂ ਬੇਨਤੀ ਕਰਦਾ ਕਿ ਇਹਨਾਂ ਦਾ ਜਿਹੜਾ YouTube channel ਆ Sabjeet kalsi, ਤੇ ਤੁਸੀਂ ਵੱਧ ਤੋਂ ਵੱਧ ਇਹਨਾਂ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ।
ਹਾਂਜੀ, ਸਬਸਕ੍ਰਾਈਬ ਵਗੈਰਾ ਕਰੋ। ਜੀ ਜੀ।
ਤੇ ਤੁਹਾਡਾ ਬਹੁਤ ਬਹੁਤ ਮੇਰੇ ਘਰ ਆਉਣ ਤੇ, ਮੇਰੀ ਦੁਕਾਨ ਤੇ ਆਉਣ ਤੇ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ।